ਹੈਲੋ ਹਾਂਜੀ, Sat Shree Akal Ji ਤੁਹਾਨੂੰ ਸਾਰਿਆਂ ਨੂੰ ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਨੂੰ ਪਤਾ ਹੀ ਜੀ, ਮੈਂ ਸ਼ਾਪਿੰਗ ਪਹਿਲਾਂ ਕਰ ਲਈ ਸੀਗੀ ਤੇ ਬਸ ਹੁਣ ਫੇਰ ਅੱਜ ਬਾਜ਼ਾਰ ਆਏ। ਤੁਹਾਨੂੰ ਪਤਾ ਹੀ ਹੈ, ਜਦੋਂ ਮਾੜੀ ਜਿਹੀ ਸੋਹਣੀ ਚੀਜ਼ ਲੱਗੇ ਆਪਾਂ ਨੂੰ ਐ ਹੁੰਦਾ ਵੀ ਚਲ ਆਪਾਂ ਇਹ ਵੀ ਲੈ ਲਈਏ ਜੀ। ਚਲੋ ਤੁਹਾਨੂੰ ਵੀ
ਆਪਾਂ ਪਹਿਲਾਂ ਗਏ ਜੀ ਗੁਰਲੀਨ ਤੇ ਨਵਜੋਤ ਦੇ ਸਕੂਲ ਪੀਟੀਐਮ ਤੇ ਜੀ। ਉਸ ਤੋਂ ਬਾਅਦ ਆਪਾਂ ਬਾਜ਼ਾਰ ਗਏ ਜੀ। ਆਪਾਂ ਬਾਜ਼ਾਰੋਂ ਕੀ ਲਿਆਂਦਾ ਜੀ, ਤੁਹਾਨੂੰ ਦਿਖਾਉਂਦੇ ਆ ਜੀ ਥੋੜਾ ਬਹੁਤਾ ਸਮਾਨ ਜੀ। ਹੈਂਕੀ ਮੈਂ ਗੁਰਲੀਨ ਨੂੰ ਕਿਹਾ ਸੀਗੀ ਵੀ ਇਹ ਰਹਿਣ ਦੇ ਲੈਣ ਨੂੰ, ਵੀ ਹੁਣ ਤਾਂ ਗਾਂਹ ਗਰਮੀ ਆ ਗਈ ਹੈ, ਪਰ ਤੁਹਾਨੂੰ ਪਤਾ ਨਾ ਆਪਣੀ ਮਰਜ਼ੀ ਕਰਦੀ ਹੈ।
ਤੁਸੀਂ ਇਹਨਾਂ ਦੇ ਇਹ ਛੇ ਪੀਸ ਨੇ, ਤੁਸੀਂ ਕਮੈਂਟਾਂ ਵਿੱਚੋਂ ਇਹਨਾਂ ਦਾ ਪ੍ਰਾਈਸ ਦੱਸੋ ਕਿੰਨਾ।
ਹਾਂਜੀ, ਮੈਂ ਤਾਂ ਪ੍ਰਾਈਸ ਦੱਸਤਾ ਸੀ, ਪਰ ਨਵਜੋਤ ਕਹਿੰਦਾ ਮੰਮੀ ਨਹੀਂ, ਕਮੈਂਟਾਂ 'ਚ ਦੱਸਣਗੇ। ਮੈਂ ਕਿਹਾ ਚਲੋ ਠੀਕ ਆ ਜੀ। ਤੇ ਇਹ ਆਪਾਂ ਲਿਆਏ ਸੀ ਜੀ ਰੋਟੀ ਪੈਕ ਕਰਨ ਵਾਸਤੇ ਜੀ, ਟਿਫਨ ਵਗੈਰਾ ਚਲੋ ਬੱਚਿਆਂ ਦੇ ਕਰਨੇ ਪੈ ਜਾਂਦੇ ਆ ਜੀ, ਤਾਂ ਕਰਕੇ ਉਹ ਲਿਆਂਦਾ ਫਿਰ ਆਪਾਂ।
ਆ ਚੱਪਲਾਂ ਦੱਸੋ ਜੀ ਹੁਣ ਕਿੰਨੇ ਦੀਆਂ ਹੋਣਗੀਆਂ?
ਇਹ ਚੱਪਲਾਂ ਲਿਆਂਦੀਆਂ ਜੀ ਆਪਾਂ, ਮੈਂ ਨਹੀਂ ਲਿਆਂਦੀਆਂ, ਗੁਰਲੀਨ ਨੇ ਲਿਆਂਦੀਆਂ ਜੀ ਆਪਣੇ ਵਾਸਤੇ ਜੀ।
ਦੱਸੋ ਕਿੰਨੇ ਦੀਆਂ ਨੇ?
ਕਿੰਨੇ ਦੀਆਂ ਹੋਣਗੀਆਂ ਜੀ ਦੱਸਿਓ, ਬਸ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਦੀਆਂ ਹੋਣਗੀਆਂ।
ਡੇਢ ਸੌ।
ਆਪਾਂ ਉਸ ਦਿਨ ਲਿਆਂਦੀ, ਉੱਪਰ ਨੂੰ ਕਰ ਫੋਨ, ਉਸ ਦਿਨ ਡੋਰੀ ਲਿਆਂਦੀ ਸੀ ਨਾ, ਉਹਦਾ ਮੈਨੂੰ ਨਾ ਕੁਛ ਹਿਸਾਬ ਜਿਹਾ ਨਹੀਂ ਆਉਂਦਾ ਜੀ। ਫਿਰ ਮੈਂ ਇੱਕ ਆਹ ਡੋਰੀ ਹੁਣ ਇਹ ਲਿਆਂਦੀ ਜੀ, ਇਹ
ਕੁੱਡੀ
ਥੋੜੇ ਉੱਪਰ ਤਾਂ ਕਰ।
ਜਿਹੜੀ ਗੁੱਤ ਤੇ ਡੋਰੀ ਜੀ, ਇਹ ਵੀ ਆਪਾਂ ਨੂੰ ਸੌ ਰੁਪਏ ਦੀ ਮਿਲ ਗਈ ਜੀ, ਜਿਹੜੀ ਗੁੱਤ ਤੇ ਲਾਉਂਦੇ ਹੁੰਦੇ ਆ ਨਾ। ਮੈਂ ਕਿਹਾ ਚਲੋ ਇੱਕ ਲੈ ਲੈਂਦੇ ਆ। ਆ ਨਵੂ ਲਈ ਲਿਆਂਦੀਆਂ ਜੀ ਜਰਾਬਾਂ, ਉਸ ਦਿਨ ਆਪਾਂ ਲੁਧਿਆਣੇ ਤੋਂ ਲਿਆਂਦੀਆਂ ਸੀ ਨਵੂ ਲਈ ਜੋ ਦੋ ਜੋੜੇ ਜਰਾਬਾਂ ਦੇ ਨਾ, ਉਹਦਾ ਉਹਦੀ ਜਦੋਂ ਇਹਨੇ ਪਾਈਆਂ ਤੇ ਇਹਦੀ ਅੱਡੀ ਤਾਂ ਇੱਥੇ ਸੀਗੀ ਤੇ ਅੱਡੀ ਉੱਪਰ ਸੀ। ਫਿਰ ਮੈਨੂੰ ਅੱਜ ਨਾ ਛੋਟਾ ਸਾਈਜ਼ ਲਿਆਤਾ ਜੀ, ਮੈਂ ਕਿਹਾ ਚਲ ਛੋਟਾ ਸਾਈਜ਼ ਲੈ ਲਾ ਵੀ, ਕਹਿੰਦੇ ਹੁੰਦੇ ਪੂਰੀਆਂ ਪੂਰੀਆਂ ਹੀ ਵਧੀਆ ਲੱਗਦੀਆਂ ਨੇ ਜੀ।
ਅੰਮਾ
ਦੀ ਕਲਾ ਚੁੰਮੂਗੀ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਫਿਰ ਇੱਕ ਆਪਾਂ ਆ ਲਿਆਏ ਆ ਜੀ ਹੇਅਰ ਆਇਲ, ਕਿੰਨੇ ਦਾ ਇਸ ਦਿੱਤਾ ਇਹ? ਆਪਾਂ ਜ਼ਿਆਦਾ ਮਹਿੰਗੀਆਂ ਚੀਜ਼ਾਂ ਨਹੀਂ ਲਿਆਂਦੀਆਂ ਜੀ, ਠੀਕ ਠੀਕ ਲਿਆਂਦੀਆਂ। ਆਪਾਂ ਕਹਿ ਦਿੰਦੇ ਆ ਵੀ ਸੌ ਦੀਆਂ, ਦੋ ਸੌ ਦੀਆਂ, ਸੌ ਸੌ ਦੋ ਦੋ ਸੌ ਕਰਕੇ ਵੀ ਨਾ ਬਹੁਤ ਪੈਸੇ ਲੱਗ ਜਾਂਦੇ ਆ ਜੀ। ਹੁਣ ਜੇ ਆਪਾਂ ਕਹੀਏ ਨਾ ਕਿਸੇ ਨੂੰ ਵੀ, ਆਪਾਂ ਕਿਸੇ ਨੂੰ ਦੱਸੀਏ ਆ ਵੀ ਪੀਸ ਪਹਿਲੋਂ ਵਾਲੀ ਇਹਦੇ ਨਾਲ ਥੋੜ੍ਹੀਆਂ ਵੱਡੀਆਂ ਨਿਕਲੀਆਂ ਹੋਈਆਂ, ਇਸ ਕਰਕੇ ਫਿਰ ਇਹਨੂੰ ਲਿਆ ਕੇ ਦੇਣੀਆਂ ਪਈਆਂ ਜੀ। ਇਹ ਇਹ ਵੀ ਸੌ ਦੀਆਂ ਦਿੱਤੀਆਂ ਜੀ।
ਉਹ ਚੱਪਲਾਂ ਦੀ
ਤੇ ਆਹ ਨਬੂ ਜੀ ਆਪਣੇ ਲਈ ਲਿਆਇਆ ਜੀ
ਕੋਗਲ
ਐਨਕਾਂ ਜੀ, ਇਹ ਵੀ ਸੌ ਰੁਪਏ ਦੀਆਂ ਜੀ।
ਉਹ ਵੀ ਕਿੰਨੀ ਸੋਹਣੀ ਲੱਗਦੀ ਆ।
ਇਹ ਲਿਆਇਆ ਜੀ ਇਹ ਨਵਜੋਤ ਆਪਦੇ ਵਾਸਤੇ ਜੀ। ਆਹ ਗੁਰ-
ਦੱਸੋ ਜੀ ਕਿੰਨੇ ਦੀਆਂ ਹੋਣਗੀਆਂ ਆਹ?
ਚਲੋ ਜੀ ਤੁਸੀਂ ਕਮੈਂਟਾਂ ਰਾਹੀਂ ਦੱਸ ਦਿਓ। ਨਬੂ ਕਹਿੰਦਾ ਸੀ ਮੰਮੀ ਉਹਨਾਂ ਨੂੰ ਕਹੋ ਕਮੈਂਟਾਂ 'ਚ ਦੱਸਣੇ ਕਿੰਨੇ ਦੀਆਂ, ਬੱਚੇ ਦਾ ਮਾਣ ਰੱਖ ਲਏ ਤੇ ਤੁਸੀਂ ਕਮੈਂਟਾਂ 'ਚ ਦੱਸ ਦਿਓ ਜੀ ਤੁਹਾਨੂੰ ਇਹ ਕਿੰਨੇ ਦੀਆਂ ਲੱਗਦੀਆਂ ਨੇ ਜੀ।
ਤੇ ਮੈਂ ਆ ਲਿਆਈ ਆ ਜੀ ਆਪਣੇ ਵਾਸਤੇ।
ਗੂਗਲ।
ਦਿਖਾ ਤਾਂ ਦੇ।
ਦੇਖੋ ਪਹਿਲੋਂ, ਹਾਂਜੀ, ਲੈ ਕੇ ਤਾਂ ਮੈਂ ਪਹਿਲੋਂ ਵੀ ਆਈ ਸੀਗੀ ਇੱਕ ਸੈੱਟ, ਉਹ ਵੀ ਇਦਾਂ ਦੇ ਝਬੂਲੀ ਵਾਲਾ ਨਾ। ਉਹ ਮੈਨੂੰ ਨਾ ਵੈਸੇ ਦਿੱਤਾ ਉਹਨਾਂ ਨੇ ਮਹਿੰਗਾ, ਪਰ ਉਹ ਮੇਰੇ ਫਿਰ ਵੀ ਪਸੰਦ ਨਹੀਂ ਆਇਆ ਹੈਗਾ।
ਆ ਟੁੱਟਦੀਆਂ ਤਾਂ ਨਹੀਂ ਆ ਮੇਰੇ। ਆ ਕਿੰਨਾ ਵਧੀਆ ਦੇਖੀ।
ਤੇ ਇਹ ਆਪਾਂ ਲਿਆਂਦਾ ਜੀ। ਫਿਰ ਮੈਂ ਕਿਹਾ ਚਲੋ ਮੈਂ ਮੈਂ ਲੈ ਕੇ, ਉਸ ਦਿਨ ਸਾਨੂੰ ਹਨੇਰਾ ਵੀ ਹੋ ਗਿਆ ਸੀਗੀ ਜੀ। ਵੈਸੇ ਉਹ ਦੁਕਾਨ ਵੈਸੇ ਵੀ ਬਹੁਤ ਕੋਸਟਲੀ ਸਮਾਨ ਆ ਉਹਨਾਂ ਦਾ, ਉਹ ਬਹੁਤ ਮਹਿੰਗੀ ਦਿੰਦੇ ਆ ਜੀ। ਜਿਹੜੇ ਮੈਂ ਪਹਿਲੋਂ ਲੈ ਕੇ ਆਈ ਏਅਰਿੰਗਸ ਜੀ, ਉਹ ਤਾਂ ਬਹੁਤ ਮਹਿੰਗੇ ਦਿੱਤੇ ਉਹਨਾਂ ਨੇ, ਢਾਈ ਢਾਈ ਸੌ ਦੇ ਸੀ ਨਾ ਸਣੇ, ਨਹੀਂ ਦੋ ਸੌ ਦੇ ਇਕੱਲੇ ਏਅਰਿੰਗਸ ਦਿੱਤੇ ਸੀ ਜੀ ਉਹਨਾਂ ਨੇ, ਤੇ ਟਿੱਕਾ ਅਲੱਗ ਪਾ ਕੇ ਤਿੰਨ ਸੌ ਦਾ।
ਮੰਮਾ ਜ਼ਿਆਦਾ ਜਦ ਦਿਖਾਣਾ,
ਤੇ ਇਹ ਆਪਾਂ ਨੂੰ ਮਿਲ ਗਏ ਜੀ ਠੀਕ ਰੇਟ ਤੇ ਜੀ।
ਵੀਡੀਓ ਬੰਦ ਨਾ ਕਰਿਆ ਜੇ, ਕੁਛ ਮੈਂ ਕਹਿਣਾ।
ਹੂੰ, ਬੋਲੋ।
ਜੇ ਵੀਡੀਓ ਕੱਟਣੀ ਆ ਕੱਟ ਦੀ, ਕੁਛ ਕਹਿਣਾ।
ਹੂੰ, ਕਹਿ।
ਇਹ ਪਹਿਲਾ ਪਹਿਲੀ ਵਾਰ ਹੋਇਆ ਜਿਹੜੇ ਵਿਆਹ 'ਚ ਅਸੀਂ ਚੱਜ ਨਾਲ ਸ਼ੋਪਿੰਗ ਕੀਤੀ ਆ, ਪੂਰਾ, ਹਨਾ?
ਕਿਉਂ ਸਾਨੂੰ ਮੋਨ ਮੋਨੂ ਚਾਚੇ ਦੇ ਵਿਆਹ ਤੇ ਕੀਤੀ ਨੀ?
ਉਹ ਤਾਂ ਨੀ ਕੀਤੀ।
ਚਲੋ ਚੁੱਪ,
ਰੋਜ਼ ਹੀ ਬਾਜ਼ਾਰ ਚੱਲੀਏ, ਰੋਜ਼ ਹੀ ਬਾਜ਼ਾਰ।
ਉਹ ਚ ਹੈਗਾ ਹੈਗਾ ਕੁਛ।
ਚੰਗਾ ਚੁੱਪ ਕਰੋ। ਕਿ ਆਪਣੇ ਨਾ ਲਗਾਤਾਰ ਨਾ ਤਿੰਨ ਚਾਰ ਮੈਰਿਜਾਂ ਆ ਰਹੀਆਂ ਨੇ ਜੀ, ਆਪਾਂ ਜਾਣਾ ਵਾ, ਤੁਹਾਨੂੰ ਪਤਾ ਹੀ ਆ ਜੀ। ਪਹਿਲਾਂ ਆਪਾਂ ਜਿਵੇਂ ਸੁਖਮਨੀ ਸਾਹਿਬ ਦੇ ਪਾਠ ਤੇ ਜਾ ਕੇ ਅਸੀਂ ਉੱਥੇ ਵੀ ਆਪਾਂ ਮੈਰਿਜ ਤੇ ਜਾਣਾ, ਜਿੱਥੇ ਆਪਾਂ ਅਖੰਡ ਪਾਠ ਸਾਹਿਬ ਤੇ ਗਏ ਸੀ ਜੀ, ਉਹਨਾਂ ਦੀ ਵੀ ਮੈਰਿਜ ਆ ਉੱਧਰ, ਉੱਥੇ ਵੀ ਜਾਣਾ, ਫਿਰ ਜਾਗੋ ਤੇ ਵੀ ਜਾਣਾ, ਤੁਹਾਨੂੰ ਪਤਾ ਹੀ ਹੈ ਜੀ। ਤੇ ਹੋਰ ਵੀ ਇੱਕ ਦੋ ਵਿਆਹ ਆ ਰਹੇ ਨੇ, ਇੱਕ ਉਸ ਤੋਂ ਫੇਰ ਬਾਅਦ ਫੇਰ ਇੱਕ ਵਿਆਹ ਹੋਰ ਆ ਰਿਹਾ ਜੀ।
ਮੰਮਾ
ਆਪਾਂ ਨੂੰ ਚਾਰ ਪੰਜ ਮੈਰਿਜਾਂ ਤੇ ਆਪਾਂ ਜਾਣਾ ਜੀ, ਇਸ ਕਰਕੇ ਆਪਾਂ ਸ਼ਾਪਿੰਗ ਕਰ ਰਹੇ ਹਾਂ ਜੀ।
ਹੂੰ ਉਹ ਚੱਲੀਏ।
ਚਲੋ ਮਿਲਦੇ ਹਾਂ ਜੀ ਫਿਰ। ਦੇਖੋ ਜੀ ਕਿਵੇਂ ਲੱਗ ਰਹੀ ਹੈ ਜੀ। ਇਹ ਤਾਂ ਉੱਥੇ ਵੀ ਅਸੀਂ ਛੇੜਛਾਨੀ ਕਰੀ ਜਾਵੇ ਵੀ ਬਸ ਮੈਂ ਇਹ ਲੈਣੀ ਆ, ਇਹ ਲੈਣੀ ਆ, ਤੇ ਫਿਰ ਇਹਨੇ ਲੈ ਲਈਆਂ।
ਇੱਕ ਚਿੱਟਾ ਰੰਗ ਸੀ ਜਮੀ ਐ ਜਿਵੇਂ ਐਵੇਂ ਨਹੀਂ ਹੈਗਾ, ਐਵੇਂ ਸੀਗਾ, ਉਹਦੇ ਉਰ ਕਾਲੇ ਕਾਲੇ ਸੀਗੇ, ਪਰ ਉਹ ਵੀ ਵਧੀਆ ਸੀਗੇ। ਪਰ ਮੈਂ ਕਿਹਾ ਆਹ ਵਧੀਆ ਹਾਲੇ ਸਕੂਲਾਂ ਸਕਾਲਾਂ 'ਚ ਵੀ ਲਾ ਕੇ ਜਾ ਸਕਦੇ ਆ।
ਹਾਂਜੀ, ਇਹ ਕੱਪੜੇ ਆਪਾਂ ਨਾ ਬਾਜ਼ਾਰ ਜਾਣ ਤੋਂ ਪਹਿਲਾਂ ਧੋ ਗਏ ਸੀਗੇ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਜੇ ਬਾਜ਼ਾਰ ਟਾਈਮ ਲੱਗ ਗਿਆ ਨਾ ਤੇ ਫਿਰ ਕੱਪੜੇ ਗਿੱਲੇ ਹੋ ਜਾਂਦੇ, ਤੁਹਾਨੂੰ ਪਤਾ ਤਰੇਲ ਪੈ ਜਾਂਦੀ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਸਾਜਰੇ ਸਾਜਰੇ ਪਹਿਲਾਂ ਕੱਪੜੇ ਧੋਤੇ ਜੀ, ਵਧੀਆ ਚਲੋ ਟਾਈਮ ਨਾਲ ਹੀ ਆਪਾਂ ਲਾ ਲੈਂਦੇ ਹਾਂ ਜੀ, ਸੁੱਕ ਗਏ ਵਧੀਆ, ਧੁੱਪ ਨਿਕਲੀ ਹੋਈ ਸੀਗੀ। ਤੇ ਹਾਂਜੀ, ਹੋਰ ਸੁਣਾਓ ਜੀ। ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਪਾਂ ਕਦੇ ਬਾਜ਼ਾਰ ਇੰਨੀ ਸ਼ਾਪਿੰਗ ਕੀਤੀ ਨਹੀਂ ਜੀ, ਆਪਾਂ ਸੱਚ ਤੁਹਾਨੂੰ ਦੱਸੀਏ। ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਹੁਣ ਤਿੰਨ ਚਾਰ ਮੈਰਿਜ ਵਗੈਰਾ ਤੇ ਆਪਾਂ ਜਾਣਾ ਵਾ, ਕਦੇ ਪਾਰਟੀ ਤੇ ਜਾ ਰਹੇ ਹਾਂ, ਮੈਰਿਜ, ਅਖੰਡ ਪਾਠ ਸਾਹਿਬ, ਫਿਰ ਤੁਹਾਨੂੰ ਪਤਾ ਨਾ ਵੀ ਫਿਰ ਤਾਂ ਲੈਣੀ ਪੈਂਦੀ ਹੈ ਚੀਜ਼, ਹੈ ਨਾ। ਇਸ ਕਰਕੇ ਅਸੀਂ ਲੈ ਲਿੱਤੀ ਆ। ਵੈਸੇ ਮੈਨੂੰ ਇੰਨਾ ਸ਼ੌਂਕ ਵੀ ਨਹੀਂ ਗੀ, ਇਹ ਤਾਂ ਬਸ ਇੱਕ ਆਪਾਂ ਲੈਤੀ ਆ ਵੀ ਹੁਣ ਮੈਰਿਜ ਤੇ ਲੈਣ ਦੀ ਲੋੜ ਪੈਣੀ ਆ ਪੈਣੀ ਇਹਨਾਂ ਚੀਜ਼ਾਂ ਦੀ, ਤਾਂ ਆਪਾਂ ਲੈ ਲਈ ਸੀ ਜੀ।
ਨਹੀਂ ਨਹੀਂ ਆਪਾਂ ਨੂੰ ਵੀ ਇੰਨਾ ਹੈਗਾ ਵੀ ਆਪਾਂ ਬਾਜ਼ਾਰ ਜਾਈਏ ਜਾਂ ਰੋਜ਼ ਹੀ ਜਿਵੇਂ ਲੇਡੀਜ਼ ਨੂੰ ਹੁੰਦਾ ਨਾ ਵੀ ਰੋਜ਼ ਰੋਜ਼ ਨਵੇਂ ਨਵੇਂ ਕੱਪੜੇ ਪਾਉਣੇ, ਆਹ ਕਰਨਾ ਉਹ ਕਰਨਾ, ਆਪਾਂ ਨੂੰ ਇੰਨਾ ਸ਼ੌਂਕ ਹੈ ਨਹੀਂ, ਆਪਾਂ ਤੁਹਾਨੂੰ ਸੱਚ ਦੱਸੀਏ ਜੀ। ਫੜ ਤਾਂ ਕਿਉਂ ਮਾਰੀਏ ਨਾ।
ਨਵਜੋਤ ਨੂੰ ਵੀ ਲੈ ਜਾ ਨਾਲ ਹੀ। ਆਇਆ ਨਵਜੋਤ ਪੁੱਤ, ਗੋਦੀ ਲੈ ਜਾ ਚੱਕ ਕੇ। ਚਲੋ ਠੀਕ ਆ, ਓਕੇ ਬਾਏ।
ਡੋਗੀ ਆਨਾ ਮੈਂ।
ਨਵਜੋਤ। ਹਾਂਜੀ, ਅੱਜ ਆਪਾਂ ਬਣਾਈਆਂ ਸੇਵੀਆਂ ਜੀ ਤੇ ਬਣਾਈ ਆ ਗੋਭੀ ਦੀ ਸਬਜ਼ੀ ਤੇ ਰੋਟੀ ਆਪਾਂ ਘੱਟ ਬਣਾਈ ਅੱਜ। ਮੈਂ ਕਿਹਾ ਅੱਜ ਸਾਰੇ ਜਣੇ ਨਾ ਸੇਵੀਆਂ ਹੀ ਖਾਣਗੇ ਜੀ ਵੱਧ ਤੇ ਰੋਟੀ ਖਾਣਗੇ ਘੱਟ। ਤੇ ਦੁੱਧ ਆਪਣੇ ਨਾ ਕਾਫੀ ਪਿਆ ਸੀਗਾ, ਮੈਂ ਕਿਹਾ ਫਿਰ ਆਪਾਂ ਵਿਆਹ ਵੀ ਚਲੇ ਜਾਣਾ, ਦੁੱਧ ਵੇਸਟ ਹੋਊਗਾ, ਇਸ ਕਰਕੇ ਆਪਾਂ ਸੇਵੀਆਂ ਬਣਾਉਂਦੇ ਆ ਜੀ।
ਕਹਿੰਦੇ ਹੁੰਦੇ ਆ ਜੀ, ਦੁੱਧ ਸੇਮੀਆਂ ਮੰਡੇ ਤਿੰਨੇ ਕੰਮ ਨਹੀਂ ਆਉਂਦੇ ਠੰਡੇ। ਇਸ ਕਰਕੇ ਜੀ ਆਪਾਂ ਸੇਮੀਆਂ ਬਣਾਈਆਂ ਤੇ ਆਪਾਂ ਇਹਨਾਂ ਨੂੰ ਗਰਮ ਗਰਮ ਹੀ ਖਾ ਲਾਂਗੇ ਜੀ, ਜਿਹੜੀਆਂ ਆਪਾਂ ਠੰਡੀਆਂ ਹੋਣ ਦੇਣੀਆਂ ਹੀ ਨਹੀਂ ਹੈ ਜੀ। ਤੇ ਆ ਜਾਓ ਜੀ ਸਾਰੇ ਜਾਣੇ, ਸੇਵੀਆਂ ਖਾਓ ਜੀ।